ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜਾਂਗੇ ਜ਼ਬੂਰਾਂ ਦੀ ਪੋਥੀ ਦਾ ਸੱਠ ਅਧਿਆਇ, ਲੜਾਈ ਵਿੱਚ ਮਦਦ ਲਈ ਬੇਨਤੀ। ਪਹਿਲੀ ਆਇਤ। ਹੇ ਪਰਮੇਸ਼ਰ, ਤੈਂ ਸਾਨੂੰ ਤਿਆਗ ਦਿੱਤਾ, ਤੈਂ ਸਾਨੂੰ ਢਾਹ ਸੁੱਟਿਆ ਹੈ। ਤੂੰ ਕ੍ਰੋਧੀ ਹੋਇਆ, ਸਾਨੂੰ ਫੇਰ ਬਹਾਲ ਕਰ। ਦੂਸਰੀ ਆਇਤ। ਤੈਂ ਧਰਤੀ ਨੂੰ ਕੰਬਣੀ ਲਾਈ, ਤੈਂ ਉਹ ਨੂੰ ਪਾੜ ਦਿੱਤਾ, ਉਹਦੀਆਂ ਤੇੜਾਂ ਨੂੰ ਸੁਧਾਰ, ਕਿਉਂ ਜੋ ਉਹ ਡੋਲਦੀ ਹੈ। ਤੀਸਰੀ ਆਇਤ। ਤੈਂ ਆਪਣੀ ਪ੍ਰਜਾ ਨੂੰ ਡਾਢੇ ਕਲੇਸ਼ ਵਿਖਾਏ ਹਨ, ਤੂੰ ਸਾਨੂੰ ਡੁੱਲ੍ਹਣ ਦੀ ਮੱਧ ਪਿਲਾਈ ਹੈ। ਚੌਥੀ ਆਇਤ। ਤੈਂ ਆਪਣੇ ਭੈ ਮੰਨਣ ਵਾਲਿਆਂ ਨੂੰ ਇੱਕ ਝੰਡਾ ਦਿੱਤਾ ਹੈ, ਭਈ ਉਹ ਸਚਾਈ ਦੇ ਕਾਰਨ ਵਿਖਾਇਆ ਜਾਵੇ। ਸਲਹ। ਪੰਜਵੀਂ ਆਇਤ। ਇਸ ਲਈ ਜੋ ਤੇਰੇ ਪ੍ਰੀਤਮ ਛੁਡਾਏ ਜਾਣ, ਤੂੰ ਆਪਣੇ ਸੱਜੇ ਹੱਥ ਨਾਲ ਬਚਾ ਲੈ ਤੇ ਸਾਨੂੰ ਉੱਤਰ ਦੇ। ਛੇਵੀਂ ਆਇਤ। ਪਰਮੇਸ਼ਰ ਨੇ ਆਪਣੀ ਪਵਿੱਤਰਤਾਈ ਨਾਲ ਵਚਨ ਕੀਤਾ ਹੈ, ਮੈਂ ਖੁਸ਼ੀ ਮਨਾਵਾਂਗਾ, ਮੈਂ ਸ਼ਕਮ ਨੂੰ ਵੰਡ ਦਿਆਂਗਾ ਤੇ ਸਕੂਤ ਦੀ ਦੂਣ ਨੂੰ ਮਿਣਾਂਗਾ। ਸੱਤਵੀਂ ਆਇਤ। ਗਿਲਿਆਦ ਮੇਰਾ ਹੈ, ਮਨੱਸ਼ੇ ਵੀ, ਅਤੇ ਇਫਰਾਈਮ ਮੇਰੇ ਸਿਰ ਦਾ ਟੋਪ ਹੈ, ਯਹੂਦਾ ਮੇਰਾ ਰਾਜ ਡੰਡਾ ਹੈ। ਅੱਠਵੀਂ ਆਇਤ। ਮੋਆਬ ਮੇਰੀ ਚਿਲਮਚੀ ਹੈ, ਅਦੋਮ ਉੱਤੇ ਮੈਂ ਆਪਣਾ ਭਾਲਾ ਸੁੱਟਾਂਗਾ, ਹੇ ਫਲਿਸਤ, ਤੂੰ ਮੇਰਾ ਨਾਅਰਾ ਮਾਰ। ਨੌਵੀਂ ਆਇਤ। ਕੌਣ ਸਾਨੂੰ ਉਸ ਫਸੀਲਦਾਰ ਸ਼ਹਿਰ ਵਿੱਚ ਲੈ ਜਾਵੇਗਾ? ਕੌਣ ਅਦੋਮ ਤੱਕ ਮੇਰੀ ਅਗਵਾਈ ਕਰੇਗਾ? ਦਸਵੀਂ ਆਇਤ। ਭਲਾ ਤੈਂ ਹੇ ਪਰਮੇਸ਼ਰ ਸਾਨੂੰ ਤਿਆਗ ਨਹੀਂ ਦਿੱਤਾ ਹੈ? ਭਈ ਤੂੰ ਹੇ ਪਰਮੇਸ਼ਰ ਸਾਡੀ ਸੈਨਾ ਦੇ ਸੰਗ ਨਹੀਂ ਚੱਲਦਾ। ਗਿਆਰ੍ਹਵੀਂ ਆਇਤ। ਵਿਰੋਧੀ ਤੋਂ ਸਾਡੀ ਸਹਾਇਤਾ ਕਰ, ਕਿਉਂ ਜੋ ਆਦਮੀ ਵੱਲੋਂ ਬਚਾਓ ਵਿਅਰਥ ਹੈ। ਬਾਰ੍ਹਵੀਂ ਆਇਤ। ਪਰਮੇਸ਼ਰ ਦੇ ਨਾਲ ਅਸੀਂ ਸੂਰਮਗਤੀ ਕਰਾਂਗੇ, ਉਹ ਸਾਡੇ ਵਿਰੋਧੀਆਂ ਨੂੰ ਲਤਾੜ ਸੁੱਟੇਗਾ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਹੀ ਵਸਦੇ ਰਹਿਣ। ਆਮੀਨ। ਜਾਂ ਸਾਰਿਆਂ ਨੂੰ ਜੈ ਮਸੀਹ ਦੀ।